ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਠਾਕ ਜੀ।
ਤੇ ਬੱਕਰੀਆਂ ਵਾ ਦੋ?
ਹਾਂਜੀ, ਬੱਕਰੀ ਆ ਜੀ, ਇੱਕ ਬੱਕਰੀ ਤੇ ਇੱਕ ਉਹਦਾ ਬੱਚਾ, ਉਹ ਪਠੋਰਾ ਵਾ ਜੀ।
ਅੱਛਾ, ਇੱਕ ਪਠੋਰਾ ਆ ਪਠੋਰਾ ਇਹਦਾ। ਕਿੰਨੇ ਦਿਨਾਂ ਦਾ ਹੋ ਗਿਆ ਉਹ?
ਹੋ ਗਿਆ 2.5 ਕੁ ਮਹੀਨਿਆਂ ਦਾ ਜੀ।
2.5 ਮਹੀਨਿਆਂ ਦਾ। ਤੇ ਬੱਕਰੀ ਦਾ?
17 ਦਿਨਾਂ ਦਾ।
ਹਾਂਜੀ।
ਬੱਕਰੀ ਦਾ ਸੂਆ ਕਿੰਨਵਾਂ ਹੋਊ?
ਪਹਿਲਾ ਹੀ ਆ ਜੀ, ਦੋ ਦਿੱਤੇ, ਇੱਕ ਪੱਠ ਤੇ ਪਠੋਰਾ, ਪੱਠ ਕੋਈ ਲੈ ਗਿਆ ਸੱਜਣ ਮਿੱਤਰ।
ਅੱਛਾ, ਪੱਠ ਲੈ ਗਿਆ ਕੋਈ।
ਤਾਂ ਫੋਨ ਨੰਬਰ ਬੋਲ ਦੇ।
ਤੇ ਐਡਰੈਸ ਦੱਸ ਦੇ ਵੀਰ ਆਪਣਾ।
ਫੋਨ ਨੰਬਰ 79017 61790।
ਠੀਕ ਆ।
ਹਾਂਜੀ।
ਤੇ ਪਿੰਡ ਕਿਹੜਾ?
ਧੂਲਕਾ।
ਧੂਲਕਾ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਆ ਤੇ ਤਹਿਸੀਲ ਬਾਬਾ ਬਕਾਲਾ। ਇਹ ਬੱਕਰੀ ਦੁੱਧ ਕਿੰਨਾ ਕੁ ਕੱਢਦੀ ਆ?
ਉਦੋਂ 3 ਕੁ ਕਿਲੋ ਦਿੰਦੀ ਸੀ, ਹੁਣ ਕਿਲੋ ਕੁ ਦਿੰਦੀ ਉਹਦਾ।
ਸੂਆ ਇਹਦਾ ਕਿੰਨਾ ਵਾ?
ਪਹਿਲਾ ਪਹਿਲਾ।
ਪਹਿਲਾ ਸੂਆ ਸੂਈ ਆ।
ਦੋ ਬੱਚੇ ਦਿੱਤੇ ਆ?
ਹਾਂਜੀ ਹਾਂਜੀ।
ਦੋ ਬੱਚੇ ਦਿੱਤੇ ਆ ਤੇ ਇੱਕ ਪੱਠ ਸੀਗੀ, ਪੱਠ ਵੇਚਦੀ।
ਕਿਹੜੀ ਕਿਹੜੀ ਕੰਪਨੀ ਦੀ ਹੈ?
ਕੰਪਨੀ ਵੇਖ ਲਓ, ਤੁਹਾਨੂੰ ਪਤਾ ਹੀ ਆ।
ਉਹ ਯਾਰ, ਸਾਨੂੰ ਕੋ ਬੱਕਰੀਆਂ ਬਾਰੇ ਨਹੀਂ ਪਤਾ ਵੇ।
ਅਸੀਂ ਵੀ ਕਿਸੇ ਸੱਜਣ ਮਿੱਤਰ ਕੋਲ ਲਈ ਸੀ ਏਦਾਂ ਪਾਠੀ।
ਹਾਂ।
ਅੱਛਾ, ਉਹ ਤਾਂ ਆਂਦਾ ਬੀਟਲ ਆ।
ਅੱਛਾ, ਬੀਟਲ।
ਉਹ ਆਂਦਾ ਸੀ ਬੀਟਲ ਦਾ, ਤੁਸੀਂ ਮੰਨ ਲਿਆ।
ਹਾਂ ਹਾਂ।
ਨਿਸ਼ਾਨੀਆਂ ਨਿਸ਼ੂਨੀਆਂ ਕਿਹੜੀਆਂ ਹੁੰਦੀਆਂ ਬੀਟਲ ਦੀਆਂ?
ਅੱਛਾ, ਚਿੱਟੀਆਂ ਅੱਖਾਂ ਦੀਆਂ ਵਾ।
ਮੂੰਹ ਤਾਂ ਦੋ ਦੰਦ ਆ ਵੀਰ?
ਹਾਂਜੀ ਹਾਂਜੀ ਜੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ?
ਮੁੱਲ 22,000 ਕਰਦੇ ਜੀ ਦੋਵਾਂ ਦਾ।
22,000। ਤੇ ਇਹ ਆ ਪਠੋਰੇ ਦਾ ਤੇ ਦੋਵਾਂ ਦਾ 22,000 ਰੁਪਈਆ।
ਹਾਂਜੀ ਹਾਂਜੀ ਹਾਂਜੀ, ਲੈਣ ਦੇਣ ਵਾਲਾ ਕੋਈ ਨਹੀਂ, ਮੌਕੇ ਤੇ ਕਰ ਲਾਂਗੇ, ਕੋਈ ਸੱਜਣ ਮਿੱਤਰ ਫੋਨ ਲਾਵੇ ਮਾਨ ਤਾਨ ਕਰ।
ਮੌਕੇ ਤੇ ਛੋੜ ਕਰ ਦੇਗਾ?
ਤੇ ਜੇ ਕੱਲਾ ਕੱਲਾ ਖੜਨਾ ਦੇ?
ਕੱਲਾ 7000 ਦਾ ਥੋੜਾ ਹੈ ਜੀ।
ਠੀਕ ਆ,
ਤੇ ਬੱਕਰੀ 15 ਦੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। 7000 ਦਾ ਪਠੋਰਾ। ਬਾਕੀ
ਤੇ ਦੋ ਦੰਦ ਦੱਸਦਾ ਇਹਦਾ ਨਿੱਕਾ ਭਰਾ, ਇਹਨੂੰ ਤੇ ਪਤਾ ਨਹੀਂ ਉਹਦਾ।
ਬਾਕੀ ਸੂਈ ਨੂੰ ਜਿੱਦਾਂ 2.5 ਮਹੀਨੇ ਹੋ ਗਏ ਆ ਤੇ 2.5 ਮਹੀਨਿਆਂ ਦੇ ਵਿੱਚ ਓਨੇ ਦਾ ਦੁੱਧ ਪੀ ਗਿਆ ਤੇ ਓਨੇ ਦਾ ਬੱਕਰਾ ਆ ਜਾਣਾ ਇੱਕ ਹੋਰ, ਹੈ ਕਿ ਨਹੀਂ ਵੀਰ?
ਹਾਂਜੀ ਹਾਂਜੀ।
ਉਹ ਬੱਕਰੀ ਦਾ ਦੁੱਧ ਮਹਿੰਗਾ ਹੁੰਦਾ ਵਾ। ਠੀਕ ਆ। ਕਰਨੀ ਗੱਲਬਾਤ ਕੋਈ ਵੀਰ?
ਬਸ।
ਠੀਕ ਆ ਬਾਕੀ ਫੋਨ ਕਰ ਲਿਓ ਵੀਰ ਨੂੰ ਤੇ ਵੀਡੀਓ ਸ਼ੇਅਰ ਕਰ ਦਿਓ ਜੀ। ਵੀਰ ਥੋੜਾ ਸੰਗਦਾ ਵਾ, ਤਾਂ ਕਰਕੇ ਕੈਮਰੇ ਦੇ ਸਾਹਮਣੇ ਨਹੀਂ ਆਇਆ। ਆ ਦੋ ਹੀ ਚੀਜ਼ਾਂ ਸੇਲ ਕਰਨੀਆਂ ਜੀ।